ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਤੇ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ ਕਮੀਜ਼ ਦੇ ਉੱਤੇ ਹੈਂਡ ਵਰਕ। ਸਾਡਾ ਬੇਟਾ ਅਰਮਾਨ ਕਮੀਜ਼ ਲੈ ਆਇਆ ਚਿੱਟਾ, ਤੇ ਉਹਦੇ ਉੱਤੇ ਉਹਨੇ ਕਢਾਈ ਕਰਵਾਉਣੀ ਆ। ਆਪਦੀ ਮੰਮਾ ਨੂੰ ਕਹਿੰਦਾ ਮੈਂ ਕਢਾਈ ਕਰਵਾਉਣੀ ਆ ਹੈਂਡ ਵਰਕ ਦੀ ਜੇਬ ਦੇ ਉੱਪਰਲੇ ਪਾਸੇ। ਤੇ ਦੇਖਿਓ, ਬਹੁਤ ਸੋਹਣਾ ਛੋਟਾ ਜਿਹਾ ਡਿਜ਼ਾਈਨ ਬਣਾਇਆ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਵਾਈਟ ਕਮੀਜ਼ ਦੇ ਉੱਤੇ ਹੈਂਡ ਵਰਕ। ਆਹ ਵਾਈਟ ਕਮੀਜ਼ ਆ ਜਿਹੜੀ ਅਰਮਾਨ ਲੈ ਕੇ ਆਇਆ, ਤੇ ਆਦੀ ਮੰਮਾ ਨੂੰ ਕਹਿੰਦਾ ਮੈਨੂੰ ਇਹਦੇ ਉੱਤੇ ਹੈਂਡ ਵਰਕ ਕਰਕੇ ਦਿਓ। ਤੇ ਅਮਨ ਨੇ ਛੋਟਾ ਫਰੇਮ ਲਾਇਆ ਹੋਇਆ, ਜੇਬ ਆ ਗਈ ਤੇ ਇੰਨਾ ਕੁ ਕੱਢਿਆ ਹਜੇ ਆਹ, ਤੇ ਹਜੇ ਪ੍ਰੋਪਰ ਜੱਜਮੈਂਟ ਨਹੀਂ ਲੱਗਦੀ ਕਿਉਂ ਛਪਿਆ ਹੋਇਆ ਦਿਖ ਨਹੀਂ ਰਿਹਾ। ਇਹ ਛੋਟੇ ਛੋਟੇ ਪੱਤਿਆਂ ਦਾ ਡਿਜ਼ਾਈਨ ਆ, ਤੇ ਬਾਕੀ ਅਮਨ ਸਮਝਾਉਣਗੇ ਇਹ ਵੀ ਕਿੱਦਾਂ ਦਾ ਡਿਜ਼ਾਈਨ ਕਿਵੇਂ ਬਣੂਗਾ।
ਇਹ ਪਰਪਲ ਕਲਰ ਦਾ ਬਣਾਉਣਾ ਤੇ ਗ੍ਰੀਨ ਕਲਰ ਦੀਆਂ ਇਹਦੀਆਂ ਡੰਡੀਆਂ ਨੇ।
ਹੈ
ਪਰਪਲ ਕਲਰ ਦਾ ਬਣਾਉਣਾ ਇਹ ਡਿਜ਼ਾਈਨ।
ਠੀਕ ਆ। ਇਹ ਫਿਰ ਗ੍ਰੀਨ ਨਾਲ ਕਦੋਂ ਬਣਾਇਆ ਜਾ ਰਿਹਾ?
ਗ੍ਰੀਨ ਇਹਦੀਆਂ ਡੰਡੀਆਂ ਨੇ, ਫਲਾਵਰ ਜਿਹਾ ਬਣੂਗਾ ਨਾ।
ਅੱਛਾ, ਜਿਹੜੀ ਪਰਪਲ ਕਲਰ ਦੀ ਪੱਗ ਲਿਆਇਆ ਉਹਦੇ ਨਾਲ ਮੈਚਿੰਗ ਕਰਨੀ ਆ।
ਹਾਂ, ਕਹਿੰਦਾ ਮੈਚਿੰਗ ਕਰਨੀ ਹੈ।
ਬਾਕੀ ਗ੍ਰੀਨ ਨਾਲ ਵੀ ਚੱਲ ਜਾ ਕਰੂ ਨਾ ਇਹ।
ਨਹੀਂ, ਵਾਈਟ ਦਾ ਕਿਸੇ ਨਾਲ ਮਰਜ਼ੀ ਪਾ ਲਿਓ। ਉਹ ਹੀ ਪਤਾ ਨਹੀਂ ਉਹਨੂੰ
ਹਾਂ, ਨਹੀਂ ਵੀ ਜਿਵੇਂ ਆਹ ਗਰੀ ਗ੍ਰੀਨ ਡੰਡੀਆਂ ਨੇ, ਗ੍ਰੀਨ ਵੀ ਚੱਲ ਸਕਦੀ ਆ।
ਸ਼ੌਂਕ ਜਾਗ ਗਿਆ, ਕਹਿੰਦਾ ਮੈਂ ਕਢਾਈ ਵਾਲੀ ਸ਼ਰਟ ਪਾਉਣੀ ਆ।
ਇਹਨੇ ਕਿਤੇ ਨਾ ਕਿਤੇ ਦੇਖਿਆ ਹੋਊਗਾ ਨਾ ਕਿਸੇ ਕਮੀਜ਼ ਤੇ ਕਢਾਈ ਕਰਵਾਈ ਹੋਈ,
ਪਤਾ ਨਹੀਂ ਇੰਸਟਾਗ੍ਰਾਮ ਤੋਂ ਕੋਈ ਦੇਖਿਆ ਤੇ
ਜਾਂ ਇੰਸਟਾਗ੍ਰਾਮ ਤੇ, ਜਾਂ ਇਹਦਾ ਕੋਈ ਆੜੀ ਊੜੀ ਹੋਊਗਾ ਉਹਦੇ।
ਵੀ ਇੰਸਟਾਗ੍ਰਾਮ ਤੋਂ ਦੇਖਿਆ।
ਇਹ ਕਿਹੜਾ ਟਾਂਕਾ ਲਾ ਕੇ ਕਰ ਰਹੇ ਹੋ ਕਢਾਈ?
ਇਹ ਡੰਡੀ ਟਾਂਕਾ ਕਹਿ ਦਿੰਦੇ ਨੇ ਇਹਨੂੰ।
ਹੈਂ,
ਡੰਡੀ ਟਾਂਕਾ ਕਹਿ ਦਿੰਦੇ ਨੇ ਇਹਨੂੰ।
ਡੰਡੀ ਟਾਂਕਾ,
ਹਾਂ, ਵੈਸੇ ਇੰਗਲਿਸ਼ 'ਚ ਕੁਝ ਹੋਰ ਕਹਿੰਦੇ ਹੋਣਗੇ, ਰਨਿੰਗ ਸਟਿਚ ਕਹਿੰਦੇ ਨੇ ਸ਼ਾਇਦ।
ਇੰਗਲਿਸ਼ 'ਚ ਸਟਿੱਕ ਟਾਂਕਾ ਕਹਿੰਦੇ ਹੋਣਗੇ।
ਸਟਿਚ, ਰਨਿੰਗ ਸਟਿਚ ਕਹਿੰਦੇ ਨੇ ਮੈਨੂੰ ਲੱਗਦਾ।
ਓਕੇ।
ਹਾਂ, ਰਨਿੰਗ ਸਟਿਚ ਕਹਿੰਦੇ ਨੇ।
ਆ ਮੇਰੇ
ਯਾਦ ਨਹੀਂ ਮੇਰੇ ਊਂ ਸਟਿਚ ਤਾਂ ਮੇਰੇ ਸਿੱਖੇ ਹੋਏ ਨੇ, ਵੀ ਹੁਣ ਪੰਜਾਬੀ ਆਪਾਂ ਬੋਲਦੇ ਹਾਂ ਤਾਂ ਇਹਦੇ ਪੰਜਾਬੀ ਦੇ ਹਿਸਾਬ ਨਾਲ।
ਮੈਂ ਇੱਧਰ ਮੋਬਾਈਲ ਫੜਿਆ ਹੋਇਆ, ਮੋਬਾਈਲ ਕੰਨੀ ਸੂਈ ਲਿਆਉਣ ਤੋਂ ਥੋੜ੍ਹਾ ਜਿਹਾ ਬਚਾ ਕੇ, ਕਿਤੇ ਉਂਗਲ ਦੇ ਵਿੱਚ ਟਾਂਕਾ ਨਾ ਲੱਗ ਜੇ।
ਫਿਰ ਹੁਣ ਮੈਂ
ਤੇ ਜਿਹੜੇ ਆਪਣੇ ਨਾਲ ਨਵੇਂ ਨਵੇਂ ਭੈਣ ਭਰਾ ਜੁੜਦੇ ਨੇ, ਆਪਣੀ ਵੀਡੀਓ ਦੇਖਦੇ ਨੇ, ਹੈ ਨਾ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤਾਂ ਕਿ ਤੁਹਾਡੇ ਚੈਨਲ 'ਤੇ ਆਪਣੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਰੰਤ ਆਵੇ ਤੇ ਤੁਸੀਂ ਸਾਡੀ ਵੀਡੀਓ ਨਵੇਂ ਨਵੇਂ ਡਿਜ਼ਾਈਨ ਨਾਲ ਹੀ ਦੇਖ ਸਕੋ। ਤੇ ਬਾਕੀ ਅੱਜ ਹੈਂਡ ਵਰਕ ਦਾ ਕੁਛ ਤਾਂ ਇਹ ਵਿੱਢ ਲਾਇਆ ਕਿਉਂਕਿ ਹੁਣ ਤੁਹਾਨੂੰ ਪਤਾ ਹੈ ਨਾ ਵੀ ਵਾਢੀ ਚੱਲ ਰਹੀ ਆ, ਉਹਦੇ ਕਰਕੇ।
ਮੇਰੇ ਮਨ 'ਚ ਵੀ ਇਹੀ ਗੱਲ ਹੈ।
ਹਾਂ, ਕਿਉਂ ਹੁਣ ਵਾਢੀ ਚੱਲ ਰਹੀ ਆ, ਉਹਦੇ ਕਰਕੇ ਲਾਈਟ ਦੇ ਬਹੁਤ ਕੱਟ ਲੱਗਦੇ ਨੇ, ਦਿਨੇ ਸਾਰਾ ਦਿਨ ਲਾਈਟ ਨਹੀਂ ਆਉਂਦੀ। ਤੇ ਬਾਕੀ ਰਾਤ ਨੂੰ ਵੀ ਹੁਣ ਤੁਹਾਨੂੰ ਪਤਾ ਹੈ ਨਾ ਵੀ ਕਣਕ ਦੀ ਵਢਾਈ ਚੱਲਦੀ ਆ, ਉਹਦੇ ਕਰਕੇ ਸ਼ਾਇਦ ਰਾਤ ਨੂੰ ਵੀ ਹੁਣ ਉਸੇ ਕਾਰਨ ਲਾਈਟ ਕੱਟ ਰੱਖੀ ਆ। ਆ ਮੈਂ ਤੁਹਾਨੂੰ ਦਿਖਾ ਦੇਣਾ, ਦੇਖੋ ਆਪਣੇ ਘਰੇ ਹਨੇਰਾ ਹੋ ਰਿਹਾ।
ਮੈਨੂੰ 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 ਤਾਂ ਐਂ ਲੱਗਦਾ ਵੀ ਆਪਣੇ ਆਪਣੀ ਰਾਤ ਨੂੰ ਜਾਂਦੀ ਹੈ।
ਹੁਣ ਅਸੀਂ ਡਰਾਇੰਗ ਰੂਮ ਦੇ ਵਿੱਚ ਬੈਠੇ ਆ, ਇੱਥੇ ਇਨਵਰਟਰ ਚੱਲ ਦੇ ਦੌਰਾਨ ਚੱਲ ਰਿਹਾ ਪੱਖਾ ਤੇ ਆ ਲਾਈਟ, ਤਾਂ ਹੀ ਥੋੜ੍ਹਾ ਜਿਹਾ ਚਾਨਣ ਘੱਟ ਆ।
ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਜ਼ਿਆਦਾ ਘੱਟ ਲੱਗਦਾ।
ਨਹੀਂ, ਸਾਰਿਆਂ ਦੀ ਲੱਗਦਾ ਉਹ। ਤੁਸੀਂ ਇਹ ਵੀ ਕਮੈਂਟ ਕਰਕੇ ਦੱਸਿਓ ਜਿੱਥੋਂ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਨਾਲੇ ਤਾਂ ਆਪਦੇ ਪਿੰਡ ਦਾ ਤੇ ਸ਼ਹਿਰ ਦਾ ਨਾਮ ਦੱਸਿਓ, ਤੇ ਨਾਲੇ ਇਹ ਵੀ ਦੱਸਿਓ ਵੀ ਤੁਹਾਡੇ ਕਿੰਨੀ ਵੀ ਲਾਈਟ ਜਾਂਦੀ ਆ, ਸ਼ਹਿਰਾਂ ਦੇ ਵਿੱਚ ਕਿੰਨੀ ਕੁ ਜਾਂਦੀ ਆ ਤੇ ਪਿੰਡਾਂ ਵਿੱਚ ਕਿੰਨੀ ਕੁ ਜਾਂਦੀ ਆ। ਸਾਡੇ ਤਾਂ ਤੁਸੀਂ ਹੁਣ ਐਂ ਲਾ ਲਓ ਵੀ ਤੜਕੇ ਨੌ ਸਾਢੇ ਨੌ ਵਜੇ ਜਾਂਦੀ ਆ, ਆਥਣੇ ਛੇ ਸਾਢੇ ਛੇ ਵਜੇ ਆਉਂਦੀ ਆ, ਉਹ ਵੀ ਕੁਛ ਕੁ ਟਾਈਮ ਆਉਂਦੀ ਆ ਫਿਰ ਚਲੀ ਜਾਂਦੀ ਆ।
ਦੋ ਵਾਰ ਚਲੀ ਗਈ ਹੁਣ।
ਹਾਂ,
ਪਹਿਲਾਂ ਗਈ ਸੀ, ਆ ਗਈ, ਫਿਰ ਫੇਰ ਵਗ ਗਈ। ਹੁਣ ਤਾਂ ਐ ਨੀ ਪਤਾ ਸਾਰੀ ਰਾਤ ਨਾ ਆਵੇ।
ਹੋਰ
ਬਹੁਤ ਔਖਾ ਹੋਇਆ ਪਿਆ ਜੇ ਹੁਣ ਜਿਹੜੇ ਮਸ਼ੀਨ ਤੇ ਕੰਮ ਕਰਦੇ ਵੀ ਆ ਇਨਵੇਟਰ ਤੇ,
ਕਿਉਂ ਇਨਵਰਟਰ ਦੇ ਹੁਣ ਦਿਨੇ ਆਵਨ ਸਿਲਾਈ ਕਰਦੇ ਨੇ ਇਨਵਰਟਰ 'ਤੇ ਹੈ ਨਾ, ਉਹ ਵੀ ਆਪਾਂ ਜ਼ਿਆਦਾ ਲੰਬਾ ਟਾਈਮ ਨਹੀਂ ਕਰ ਸਕਦੇ, ਕਿਉਂਕਿ ਜੇ ਜ਼ਿਆਦਾ ਲੰਬਾ ਟਾਈਮ ਕਰ ਲਿਆ ਹੈ ਨਾ, ਜੇ ਆਪਾਂ ਨੂੰ ਹੁਣ ਪਤਾ ਹੋਵੇ ਵੀ ਸ਼ਾਮ ਨੂੰ ਛੇ ਵਜੇ ਲਾਈਟ ਆਉਣੀ ਹੋਵੇ, ਉਸ ਤੋਂ ਬਾਅਦ ਜਾਣੀ ਨਹੀਂ, ਫਿਰ ਤਾਂ ਚਲੋ ਦਿਨੇ ਕੀਤਾ ਜਾਂਦਾ।
ਫਿਰ ਬੰਦ ਹੋ ਜਾਂਦਾ ਇਹ।
ਹੁਣ ਸ਼ਾਮ ਦਾ ਵੀ ਕੋਈ ਭਰੋਸਾ ਨਹੀਂ ਹੈਗਾ ਨਾ, ਜਿਵੇਂ ਹੁਣ ਲਾਈਟ ਹੈ ਨਹੀਂ, ਦਿਨੇ ਵੱਧ ਟਾਈਮ ਕਰ ਲਿਆ ਤਾਂ ਹੁਣ ਆਹ ਪੱਖੇ ਵੀ ਨਹੀਂ ਚੱਲਣੇ ਫਿਰ।
ਲਾਈਟ ਦੀ ਬਾਹਲੀ ਵੱਡੀ ਪ੍ਰੋਬਲਮ ਹੁੰਦੀ ਹੈ।
ਹੋਰ
ਮੇਰੇ ਤਾਂ ਸੂਟ ਵੀ ਵਿਚਾਲੇ ਪਏ ਨੇ।
ਤੇ ਚਲੋ ਹੁਣ ਆਪਾਂ ਮੁੜ ਦੁਬਾਰੇ ਡਿਜ਼ਾਈਨ 'ਤੇ ਆਉਂਦੇ ਹਾਂ। ਡਿਜ਼ਾਈਨ ਕੰਪਲੀਟ ਹੁੰਦਾ ਜਾ ਰਿਹਾ। ਇਹ ਹਰਾ ਹੁਣ ਕਿੰਨਾ ਕੁ ਬਣਾਇਆ ਜਾਊਗਾ ਹਰੇ ਨਾਲ?
ਲਾਸਟ ਡੰਡੀ ਆ।
ਲਾਸਟ ਡੰਡੀ ਆ। ਇਹ ਦੂਆ ਜਿਹੜਾ ਪਰਪਲ ਦਾ ਪਾਉਣਾ, ਉਹ ਜਿਹੜੀਆਂ ਉੱਪਰੋਂ ਚਾਰ ਡੰਡੀਆਂ ਬਣਾਈਆਂ ਨੇ ਉਹਨਾਂ ਦੇ ਉੱਤੇ ਪੱਤੀਆਂ ਬਣਾਉਣੀਆਂ ਜਾਂ ਕੀ ਫੁੱਲ ਬਣਾਉਣਾ?
ਹਮ, ਫੁੱਲ ਐ ਲਾ ਲਓ ਵੀ ਜਿਵੇਂ ਫਲੀਆਂ ਜਿਹੀਆਂ ਬਣਦੀਆਂ ਹੁੰਦੀਆਂ ਨੇ, ਐਵੇਂ ਬਣਾਉਣਾ।
ਆ ਜਿਵੇਂ ਆਪਣਾ ਕਣਕ ਦੇ ਦਾਣੇ ਬੱਲੀਆਂ।
ਹਾਂ, ਬੱਲੀਆਂ ਜਿਹੀਆਂ। ਬਸ ਇਹਨੇ ਪਸੰਦ ਕਰਿਆ ਜਿਹੜਾ ਡਿਜ਼ਾਈਨ।
ਫਿਰ ਇਹਦੇ ਕਿੰਨੇ ਰੁਪਏ ਦਊਗਾ ਡਿਜ਼ਾਈਨ ਦੇ ਇਹ?
ਰੁਪਈਏ ਕਿਹੜੇ ਦੇਣੇ ਨੇ, ਸ਼ਰਟ ਤਾਂ ਮੇਰੇ ਰੁਪਈਏ ਲੈ ਕੇ ਆਇਆ। ਹਜੇ ਕਢਾਈ ਵੀ ਮੇਰੇ ਤੋਂ ਫਰੀ ਦੀ ਹੈ।
ਫਰੀ ਦੀ ਕਢਾਈ
ਨਹੀਂ, ਐ ਤਾਂ ਮੇਰੇ ਨਾਲ ਕੰਮ ਕਰਾ ਦਿੰਦਾ ਸਿਆਣਾ। ਮਜ਼ਾਕ ਕਰਦੇ ਆ।
ਪੋਸਟਰ 'ਤੇ ਲਿਖ ਦਾਂਗੇ ਆਪਾਂ ਨਾ, ਫਰੀ ਦੀ ਕਢਾਈ। ਵੈਸੇ ਐਂ ਵੀ ਮੋਬਾਈਲ ਦੇ ਵਿੱਚ ਚਾਨਣ ਘੱਟ ਹੋਣ ਦੇ ਬਾਵਜੂਦ ਵੀ ਵੀਡੀਓ ਵਧੀਆ ਬਣ ਰਹੀ ਆ।
ਬਣਾਇਓ ਐਵੇਂ ਕਹਿੰਦਾ ਜਿਵੇਂ ਵੀ ਜੇਬ ਦੇ ਵਿੱਚ ਫੁੱਲ ਹੁੰਦਾ।
ਅੱਛਾ ਅੱਛਾ, ਵੀ ਜੇਬ ਦੇ ਵਿੱਚੋਂ ਨਿਕਲ ਰਿਹਾ ਹੈ ਜਿਵੇਂ
ਹੋਰ ਪਤਾ ਨਹੀਂ ਕਿੱਥੋਂ ਦੇਖਿਆ ਇਹਨੇ।
ਇਹ। ਫਿਰ ਹੁਣ ਤੂੰ ਜੇਬ ਦੇ ਤੱਕ ਲੈ ਕੇ ਜਾ ਰਹੀ ਹੈ, ਜਿਹੜਾ ਆ ਥੱਲੋਂ ਜੇਬ ਦਾ ਕੱਪੜਾ ਮੋੜਿਆ ਹੋਇਆ ਵੀ ਜੇਬ, ਇਹਨੂੰ ਜੇਬ ਨੂੰ ਖੋਲ ਕੇ ਦੇਖਿਓ, ਜੇਬ ਉੱਤੇ ਆਉਂਦੀ ਆ।
ਹਾਂ, ਜੇਬ ਦੇ ਵਿੱਚ ਵਾੜਦੀ ਆ। ਆਉਂਦੀ ਆ।
ਦੇਖੋ, ਖੋਲ ਕੇ ਦੇਖੋ ਨਾ।
ਹੂੰ।
ਥੋੜ੍ਹਾ ਜਿਹਾ ਹੋਰ ਨੀਵਾਂ ਕਰ ਦਿੰਦੇ ਨਾ।
ਠੀਕ ਆ, ਵਿੱਚ ਤਾਂ ਲੁਕਿਆ ਇੰਨਾ ਕੁ।
ਲਓ ਜੀ, ਹੁਣ ਪਰਪਲ ਕਲਰ ਦੇ ਨਾਲ ਕਢਾਈ ਕੀਤੀ ਜਾਊਗੀ। ਆ ਦੇਖੋ, ਗ੍ਰੀਨ ਦਾ ਵੈਸੇ ਇੰਨਾ ਜ਼ਿਆਦਾ ਹੁਣ ਨਹੀਂ ਲੱਗ ਰਿਹਾ ਕਿਉਂਕਿ ਗ੍ਰੀਨ ਬਲੈਕਨੈਸ ਤੇ ਹੈ ਨਾ, ਬਾਕੀ ਹਨੇਰਾ ਥੋੜ੍ਹਾ ਜਿਹਾ, ਤੇ ਪਰਪਲ ਕਲਰ ਦਾ ਦੇਖੋ ਪਤਾ ਲੱਗ ਰਿਹਾ ਨਾ ਵਾਈਟ ਦੇ ਉੱਤੇ। ਇਹਦੇ ਨਾਲ ਜੁੜੇ ਜਾਣਗੀਆਂ ਹੁਣ ਜੋ ਹਰੀਆਂ ਡੰਡੀਆਂ ਨੇ।
ਹਾਂ, ਇਹ
ਕੀ ਇਹ ਆਪਣਾ ਕਿੱਦਾਂ ਦਾ ਛੋਟੇ ਜਿਹੜੇ ਛੋਟੇ ਫੁੱਲ ਨੇ ਕਿੱਦਾਂ ਦੇ ਕਿੱਦਾਂ ਦੇ ਬਣਾਉਣੇ ਨੇ ਇਹ?
ਉਹ ਬੱਲੀਆਂ ਜਿਹੀਆਂ ਬਣਾਉਣੀਆਂ, ਜਿਵੇਂ ਕਣਕ ਦੀਆਂ ਬੱਲੀਆਂ ਹੁੰਦੀਆਂ ਨੇ। ਇਹ ਤਾਂ ਜਿਵੇਂ ਆਪਣੇ ਰੀਬਨ ਨਹੀਂ ਬੰਨਿਆ ਹੋਇਆ ਹੁੰਦਾ, ਉਹ ਫੁੱਲ ਜਿਹਾ ਬਣਾਇਆ ਹੋਇਆ ਇਹ।
ਹਾਂ ਹਾਂ, ਓਕੇ।
ਤੁਸੀਂ ਨੇ
ਹੈਂ,
ਕਹਿ ਕਹਿ ਕੇ ਮੈਨੂੰ ਵੀ ਹਨੇਰਾ ਲੱਗਣ ਲੱਗਾ, ਮੈਨੂੰ ਐਂ ਲੱਗਦਾ ਮੈਨੂੰ ਦੀਂਹਦੀ ਨਹੀਂ।
ਮੈਂ ਤਾਂ ਇੱਧਰ ਬਰਾਈਟਨੈਸ ਵਧਾ ਲਿਆ
ਤੁਸੀਂ ਤਾਂ ਮੇਰੇ ਕੰਨੀ ਵੀ ਚਾਨਣ ਵਧਾਉਣਾ।
ਤਾਂ ਕਿ ਡੋ ਭੈਣਾਂ ਭਰਾਵਾਂ ਨੂੰ ਵਧੀਆ ਦਿਖ ਸਕੇ। ਹੁਣ ਅਸੀਂ ਇੱਧਰਲੀ ਸਾਈਡ ਬੱਲਬ ਚਾੜਿਆ ਤਾਂ ਕਿ Aman boutique ਮੈਡਮ ਜੀ ਨੂੰ ਵਧੀਆ ਢੰਗ ਨਾਲ ਦਿਖ ਸਕੇ। ਆਹ ਦੇਖੋ, ਸਾਡੇ ਬੰਦੇ ਨੇ ਬੱਲਬ ਚਾੜਿਆ, ਆ ਜਾ ਰਹੇ ਨੇ। ਇਸ ਤਰੀਕੇ ਨਾਲ ਪਰਪਲ ਕਲਰ ਦੇ ਨਾਲ ਆ ਡੰਡੀਆਂ ਜਿਹੀਆਂ ਬਣਾਈਆਂ ਜਾਣਗੀਆਂ, ਆਪਣਾ ਜੋ ਹਰੀਆਂ ਡੰਡੀਆਂ ਨੇ ਉਹਦੇ ਨਾਲ ਅਟੈਚ ਹੁੰਦੀਆਂ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਜਿਵੇਂ ਆਪਣੀ ਬੱਲੀ ਹੁੰਦੀ ਆ ਕਣਕ ਦੀ, ਉਹਦੇ ਵਰ ਵਰਗਾ ਡਿਜ਼ਾਈਨ ਆ ਇਹ। ਹੁਣ ਲਾਈਟ ਕਰਕੇ ਦੇਖੋ ਗ੍ਰੀਨ ਕਲਰ ਵੀ ਦਿਖਣ ਲੱਗ ਗਿਆ ਵੀ ਗ੍ਰੀਨ ਕਲਰ ਦੀਆਂ ਡੰਡੀਆਂ ਨੇ ਇਹ। ਪਹਿਲਾਂ ਹਨੇਰੇ ਕਰਕੇ ਬਲੈਕ ਲੱਗ ਰਹੀਆਂ ਸੀ ਇਹ।
ਮੈਂ ਡਾਰਕ ਗ੍ਰੀਨ ਪਾਇਆ, ਫਿਰ ਲਾਈਟ ਗ੍ਰੀਨ ਸੋਹਣਾ ਨਹੀਂ ਲੱਗਦਾ ਸੀ।
ਹੂੰ, ਪਰਪਲ ਵੀ ਡਾਰਕ ਹੋ ਗਿਆ ਨਾ ਫਿਰ। ਤੇ ਬਾਕੀ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ ਵੀ ਜਿਹੜਾ ਹੈ ਹੈਂਡ ਵਰਕ ਆ, ਬਹੁਤ ਸਲੋ ਵਰਕ ਆ ਇਹ, ਇਹ 'ਤੇ ਟਾਈਮ ਕਾਫੀ ਲੱਗਦਾ। ਆ ਦੇਖੋ ਇੱਦਾਂ ਆ ਦੇਖੋ, ਜਿਵੇਂ ਹੁੰਦੀ ਹੈ ਨਾ ਕਣਕ ਦੀ ਬੱਲੀ, ਉਹਦੇ ਵਾਂਗ ਵਾਂਗ ਬਣ ਗਿਆ ਇਹ। ਬਾਕੀ ਜਿਹੜੀਆਂ ਚਾਰ ਰਹਿ ਗਈਆਂ, ਇਹਨਾਂ ਤੇ ਵੀ ਐਂ ਬਣੂ, ਹੈ ਨਾ?
ਹਾਂ, ਇਹਨਾਂ ਤੇ ਵੀ।
ਤਕਰੀਬਨ ਡਿਜ਼ਾਈਨ ਬਣ ਚੁੱਕਿਆ ਜੀ, ਆ ਇੱਕ ਡੰਡੀ ਰਹਿੰਦੀ ਆ। ਤੇ ਬਾਕੀ ਤੁਸੀਂ ਆਹ ਦੇਖੋ, ਜਿੰਨਾ ਵੀ ਬਣਿਆ ਨਾ, ਆ ਤੁਹਾਨੂੰ ਨੇੜੇ ਦਿਖਾਉਣਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਲਾਸਟ ਵਾਲਾ ਅਮਨ ਬਣਾ ਰਹੇ ਨੇ।
ਲਾਸਟ ਹੈ ਬਸ, ਆਹੀ ਪੱਤੇ ਪੈਣੇ ਆ।
ਹਾਂ, ਇਦਾਂ ਜਿਹੜਾ ਇਹ ਟਾਂਕਾ ਲੱਗਦਾ ਨਾ, ਇਦਾਂ ਇਹ ਉਹਦੇ ਵਿੱਚ ਆ ਲੱਗ ਗਿਆ ਐ ਦੋ ਦੋ, ਜਿਵੇਂ ਆਪਾਂ ਇਦਾਂ ਐ ਮੋੜ ਕੇ ਲੱਗ ਗਿਆ।
ਹੂੰ।
ਤੇ ਹੁਣ ਅਮਨ ਥੱਲੇ ਲੌਕ ਲਾ ਦੇਣਗੇ। ਲਓ ਜੀ, ਲੌਕ ਲਾਤਾ ਥੱਲੇ, ਕਢਾਈ ਨੂੰ ਗੱਠ ਮਾਰਤੀ ਤੇ ਕੈਂਚੀ ਨਾਲ ਕੱਟ ਦਿੱਤਾ। ਤੇ ਹੁਣ ਆਪਾਂ ਤੁਹਾਨੂੰ ਫਰੇਮ ਖੋਲ ਕੇ ਦਿਖਾਉਣੇ ਆ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ। ਉਹਨੂੰ ਸਿੱਧਾ ਹੀ ਕਰਕੇ ਦਿਖਾ ਦਿਓ ਕਮੀਜ਼। ਦੇਖੋ, ਆਹ ਕਮੀਜ਼ ਆ ਗਿਆ। ਦੇਖੋ, ਆਹ ਜੇਬ ਆ ਗਈ ਹੈ ਨਾ, ਜੇਬ ਦੇ ਵਿੱਚੋਂ ਫੁੱਲ ਨਿਕਲ ਰਿਹਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਵਾਈਟ ਕਮੀਜ਼ ਉੱਤੇ ਵੀ ਵਧੀਆ ਮੈਚਿੰਗ ਹੋ ਰਹੀ ਆ। ਤੇ ਬਾਕੀ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਤੇ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।